ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਬੁੱਧਵਾਰ ਦੀ ਸਵੇਰੇ ਕੈਥਲ ਹਾਈਵੇ ਦੇ ਕੋਲ ਪਿੰਡ ਜਮੀਤਗੜ੍ਹ, ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇਹ ਪਤਾ ਲੱਗਿਆ ਕਿ ਜਿਹੜਾ ਹਿਮਾਚਲ ਨਿਵਾਸੀ ਟਰੱਕ ਚਾਲਕ ਹੈ, ਉਹਦੀ ਡੈੱਡ ਬੋਡੀ ਮਿਲੀ ਹੈ। ਡੈੱਡ ਬੋਡੀ ਮਿਲੀ, ਡੈੱਡ ਬੋਡੀ ਮਿਲਣ ਤੋਂ ਬਾਅਦ ਚੈੱਕ ਕੀਤਾ ਗਿਆ ਤਾਂ ਉਹਦੇ ਸਿਰ ਤੇ ਚੋਟ ਦੇ ਨਿਸ਼ਾਨ ਪਾਏ ਗਏ। ਲੱਗਦਾ ਕਿ ਉਸ ਟਰੱਕ ਚਾਲਕ ਦੇ ਹਿਮਾਚਲ ਨਿਵਾਸੀ ਦੀ ਹੱਤਿਆ ਕਰ ਦਿੱਤੀ ਗਈ। ਹੱਤਿਆ ਕਰਨ ਤੋਂ ਬਾਅਦ ਹਤਿਆਰੇ ਫਰਾਰ ਹੋ ਗਏ। ਪੁਲਿਸ ਮੌਕੇ ਤੇ ਪਹੁੰਚੀ, ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲਿਆ, ਪੋਸਟਮਾਰਟਮ ਦੇ ਲਈ ਰਾਜਪੁਰਾ ਦੇ ਸਰਕਾਰੀ ਹਸਪਤਾਲ ਭੇਜ ਦਿੱਤਾ। ਪੁਲਿਸ ਨੇ ਹੱਤਿਆ ਦਾ ਕੇਸ ਦਰਜ ਕਰਨ ਤੋਂ ਬਾਅਦ ਜਾਂਚ ਸ਼ੁਰੂ ਕਰ ਦਿੱਤੀ। ਦੋਸਤੋ, ਦੱਸਿਆ ਜਾਂਦਾ ਹੈ ਕਿ ਜ਼ਿਲ੍ਹਾ ਹਮੀਰਪੁਰ ਨਿਵਾਸੀ ਟਰੱਕ ਡਰਾਈਵਰ, ਜਿਹਦਾ ਨਾਮ ਸ਼ੰਭੂਨਾਥ ਹੈ, ਸ਼ੰਭੂਨਾਥ ਪਿਛਲੇ ਕੁਝ ਸਾਲਾਂ ਤੋਂ ਟਰੱਕ ਡਰਾਈਵਰੀ ਦਾ ਕੰਮ ਕਰਦਾ ਆ ਰਿਹਾ ਸੀ। ਲਗਭਗ ਵੀਹ ਪੱਚੀ ਦਿਨ ਪਹਿਲੇ ਉਹ ਆਪਣੇ ਘਰ ਤੋਂ ਬਾਹਰ ਦੇ ਗੇੜੇ ਤੇ ਜਾਣ ਲਈ ਨਿਕਲਿਆ। ਦੱਸਿਆ ਜਾਂਦਾ ਹੈ ਕਿ ਉਹ ਇੱਕ ਗੇੜਾ ਬੰਬੇ ਦਾ ਲਾ ਕੇ ਆਇਆ ਸੀ, ਦੂਜਾ ਗੇੜਾ ਬੰਬੇ ਦਾ ਲਾਣ ਗਿਆ ਹੋਇਆ ਸੀ। ਅੱਜ ਸਵੇਰੇ ਲਗਭਗ ਸਾਢੇ ਸੱਤ ਵਜੇ ਦਾ ਸਮਾਂ ਸੀ ਜਦੋਂ ਕਿਸੇ ਕੰਪਨੀ ਵਾਲਿਆਂ ਨੇ ਜਦੋਂ ਦੇਖਿਆ ਕਿ ਕੈਥਲ ਹਾਈਵੇ ਦੇ ਕੋਲ ਪਿੰਡ ਜਮੀਤਗੜ੍ਹ ਦੇ ਨੇੜੇ ਟਰੱਕ ਖੜਾ ਹੈ, ਟਰੱਕ ਦੀਆਂ ਬੱਤੀਆਂ ਜਗ ਰਹੀਆਂ ਨੇ। ਜਦੋਂ ਉਹਨਾਂ ਲੋਕਾਂ ਵੱਲੋਂ ਟਰੱਕ ਦੀ ਖਿੜਕੀ ਖੋਲ੍ਹ ਕੇ ਆਵਾਜ਼ ਮਾਰੀ ਗਈ ਤਾਂ ਟਰੱਕ ਦੇ ਵਿੱਚ ਕੋਈ ਵੀ ਵਿਅਕਤੀ ਨਹੀਂ ਸੀ। ਸ਼ੰਭੂਨਾਥ ਟਰੱਕ ਦੇ ਵਿੱਚ ਮੌਜੂਦ ਨਹੀਂ ਸੀ। ਪਰ ਥੋੜ੍ਹੀ ਦੇਰ ਬਾਅਦ ਉਹਨਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਗਈ, ਕਿਉਂਕਿ ਥੋੜ੍ਹੀ ਦੂਰੀ ਤੇ ਸ਼ੰਭੂਨਾਥ ਦਾ ਸ਼ਵ ਪਿਆ ਸੀ, ਸ਼ੰਭੂਨਾਥ ਦੀ ਡੈੱਡ ਬੋਡੀ ਪਈ ਸੀ। ਡੈੱਡ ਬੋਡੀ ਪਈ ਸੀ। ਸਭ ਤੋਂ ਵੱਡੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਸ਼ੰਭੂਨਾਥ ਦੀ ਡੈੱਡ ਬੋਡੀ ਦੇ ਸਿਰ ਦੇ ਉੱਪਰ ਚੋਟ ਦੇ ਨਿਸ਼ਾਨ ਸਨ। ਚੋਟ ਦੇ ਨਿਸ਼ਾਨ ਹੋਣ ਕਰਕੇ ਇਹ ਆਸ਼ੰਕਾ ਪ੍ਰਗਟ ਕੀਤੀ ਗਈ ਕਿ ਸ਼ੰਭੂਨਾਥ ਦੀ ਹੱਤਿਆ ਕੀਤੀ ਗਈ ਹੈ।
ਦੋਸਤੋ, ਘਨੌਰ ਪੁਲਿਸ ਨੂੰ ਸੂਚਨਾ ਮਿਲੀ। ਪੁਲਿਸ ਨੂੰ ਜਿੱਦਾਂ ਹੀ ਸੂਚਨਾ ਮਿਲੀ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਸਥਲ ਦਾ ਨਿਰੀਖਣ ਕੀਤਾ। ਉਸ ਤੋਂ ਬਾਅਦ ਜਾਂਚ ਵਿੱਚ ਜੁਟ ਗਈ। ਪੁਲਿਸ ਨੇ ਡੈੱਡ ਬੋਡੀ ਨੂੰ ਕਬਜ਼ੇ ਵਿੱਚ ਲਿਆ, ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਦੀ ਮੋਰਚਰੀ 'ਚ ਰਖਵਾ ਦਿੱਤਾ। ਜਦੋਂ ਇਸ ਸੰਬੰਧੀ ਘਨੌਰ ਦੇ ਡੀਐਸਪੀ ਬੂਟਾ ਸਿੰਘ ਜੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਕਤ ਮਾਮਲੇ ਨੂੰ ਲੈ ਕੇ ਹੱਤਿਆ ਦਾ ਮਾਮਲਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾਂਦਾ ਹੈ ਕਿ ਪੁਲਿਸ ਨੇ ਕਈ ਐਂਗਲਾਂ ਤੋਂ ਜਾਂਚ ਨੂੰ ਸ਼ੁਰੂ ਕਰ ਦਿੱਤਾ ਹੈ ਤਾਂ ਕਿ ਬਿਨਾਂ ਦੇਰੀ ਕੀਤੇ ਜਲਦੀ ਤੋਂ ਜਲਦੀ ਜਿਨ੍ਹਾਂ ਆਰੋਪੀਆਂ ਨੇ, ਹਤਿਆਰਿਆਂ ਨੇ ਸ਼ੰਭੂਨਾਥ ਦੀ ਹੱਤਿਆ ਨੂੰ ਅੰਜਾਮ ਦਿੱਤਾ ਹੈ, ਉਹ ਜਲਦ ਤੋਂ ਜਲਦ ਕਾਨੂੰਨੀ ਸ਼ਿਕੰਜੇ ਵਿੱਚ ਸ਼ਿਕੰਜੇ ਵਿੱਚ ਹੋਣ, ਪੁਲਿਸ ਦੇ ਸ਼ਿਕੰਜੇ ਵਿੱਚ ਹੋਣ, ਸਲਾਖਾਂ ਦੇ ਪਿੱਛੇ ਹੋਣ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।